ਚੜ੍ਹਦੀ ਕਲਾ ਚੋਂ? ਪਰਮਾਤਮਾ ਚੜ੍ਹਦੀ ਕਲਾ ਬਣਾਈ ਰੱਖੇ। ਝਾੜੂ ਮਾਰਤਾ ਜੀ। ਸਭ ਤੋਂ ਪਹਿਲਾਂ ਤਾਂ ਜਿੱਧਰ ਨੂੰ ਨਿਗਾਹ ਜਾਂਦੀ ਹੈ ਔਰ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਆਏ ਨੇ, ਦੁਕਾਨਦਾਰ ਵੀ ਲੋਕਲ ਇੱਥੋਂ। ਸਭ ਤੋਂ ਪਹਿਲਾਂ ਤਾਂ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਪਿਆਰ ਦੇਣ ਵਾਸਤੇ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ। ਸਭ ਤੋਂ ਪਹਿਲਾਂ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦਰਮਿਆਨ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਦੇਸ਼ ਦੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਪਹਿਲਾਂ ਜਿਹੜੀ ਰਾਜਨੀਤੀ ਸੀ ਉਹ ਕੰਮਾਂ ਦੀ ਰਾਜਨੀਤੀ ਨਹੀਂ ਸੀ। ਹੁਣ ਹਰ ਪਾਰਟੀ ਇਹਨਾਂ ਨੇ ਆਪਦੇ ਮੈਨੀਫੈਸਟੋ 'ਚ ਸਕੂਲਾਂ ਦੀ ਗੱਲ ਕਰਨ ਲਾਤੀ, ਹਰ ਪਾਰਟੀ ਹਸਪਤਾਲਾਂ ਦੀ ਗੱਲ ਕਰਨ ਲਾਤੀ, ਹਰ ਪਾਰਟੀ ਬਿਜਲੀ ਦੀ ਗੱਲ ਕਰਨ ਲਾਤੀ, ਹਰ ਪਾਰਟੀ ਰੋਜ਼ਗਾਰ ਦੀ ਗੱਲ ਕਰਨ ਲੱਗਤੀ। ਪਹਿਲਾਂ ਕਰਦੇ ਨਹੀਂ ਸੀ, ਪਹਿਲਾਂ ਨਹੀਂ ਕਰਦੇ ਸੀ, ਐਂ ਸਰ ਜਾਂਦਾ ਸੀ। ਸੋ ਮੈਂ ਉਹਨਾਂ ਦਾ ਸਵਾਗਤ ਕਰਦਾ ਇੱਥੇ ਪਹੁੰਚਣ ਤੇ। ਸਾਡੀ ਕੈਬਨਿਟ ਬੈਠੀ ਹੈ, ਅਮਨ ਅਰੋੜਾ ਜੀ ਬੈਠੇ ਹੈ, ਤਲਵੰਡੀ ਸਾਬੋ ਤੋਂ ਸਾਡੇ ਪ੍ਰੋਫੈਸਰ ਬਲਜਿੰਦਰ ਕੌਰ ਜੀ ਬੈਠੇ ਨੇ, ਸਾਡੇ ਜਿੰਨੇ ਵੀ ਸਾਡੇ ਡਾਕਟਰ ਬਲਜੀਤ ਕੌਰ ਜੀ ਸਾਡੇ ਜਿਹੜੇ ਮਿਨਿਸਟਰ ਨੇ ਔਰ ਖੇਤੀ ਮੰਤਰੀ ਸਾਹਿਬ ਬੈਠੇ ਨੇ, ਖੁੱਡੀਆਂ ਸਾਹਿਬ, ਲਹਿਰਾ ਗਾਗਾ ਤੋਂ ਸਾਡੇ ਗੋਇਲ ਸਾਹਿਬ ਬੈਠੇ ਹੈ, ਨਾਲ ਲਾਡੀ ਢੋਸ ਧਰਮਕੋਟ ਤੋਂ ਐਮਐਲਏ, ਮੌੜ ਤੋਂ ਐਮਐਲਏ, ਉਹ ਜਗਰੂਪ ਗਿੱਲ ਜੀ ਬੈਠੇ ਆ, ਲਾਲ ਪੱਗ ਵਾਲੇ, ਜਿਨ੍ਹਾਂ ਨੇ 64,000 ਤੇ ਮਨਪ੍ਰੀਤ ਬਾਦਲ ਮਾਂਜਿਆ ਬਠਿੰਡੇ ਤੋਂ। ਤਾਈਓ ਉਹਨੂੰ ਤੁਹਾਡੇ ਸੁਪਨੇ ਆਉਣ ਲੱਗ ਗਏ, ਮੈਨੂੰ ਗਿੱਦੜਬਾਹੇ ਵਾਲੇ ਬੁਲਾਉਂਦੇ ਆ, ਜੇ ਨਾ ਹਾਰਦਾ ਫੇਰ ਨਹੀਂ ਬੁਲਾਉਂਦੇ ਸੀ। ਸੋ ਇਸ ਕਰਕੇ ਸਾਰੇ ਸਾਡੇ ਐਮਐਲਏ ਸਾਹਿਬਾਨ, ਦਾਈਆ ਸਾਹਿਬ, ਸਾਡੇ ਕੁਲਵੰਤ ਬਾਜੀਗਰ ਜੀ। ਵੀਰੋ, ਟਾਈਮ ਦੀ ਕਮੀ ਹੈ, ਮੈਂ ਤਾਂ ਤੁਹਾਡੇ ਕੋਲੇ ਆਉਂਦਾ ਹੀ ਰਹਿਣਾ, ਮੈਂ ਤਾਂ ਪਿੰਡਾਂ 'ਚ ਵੀ ਜਾ ਕੇ ਆਇਆ, ਮੈਂ ਤਿੰਨ ਵਾਰੀ ਇੱਥੇ ਵੀ ਆ ਗਿਆ। ਅੱਜ ਆਪਾਂ ਅਰਵਿੰਦ ਕੇਜਰੀਵਾਲ ਜੀ ਨੂੰ ਸੁਣਨਾ, ਪਰ ਮੈਂ ਇੱਕ ਦੋ ਬੇਨਤੀਆਂ ਕਰਨੀਆਂ ਨੇ ਕਿ ਅਸੀਂ ਹੁਣ ਬਰਨਾਲੇ ਤੋਂ ਆਏ ਹਾਂ, ਮੈਂ ਉਧਰ ਡੇਰਾ ਬਾਬਾ ਨਾਨਕ ਵੀ ਜਾ ਕੇ ਆਇਆ, ਮੈਂ ਚੱਬੇਵਾਲ ਵੀ ਜਾ ਕੇ ਆਇਆ। ਤੁਸੀਂ ਸੱਚ ਮੰਨਿਓ, ਤਿੰਨੇ ਇਲਾਕੇ ਆ ਗਏ, ਮਾਝਾ ਵੀ ਆ ਗਿਆ, ਦੁਆਬਾ ਵੀ ਆ ਗਿਆ ਤੇ ਮਾਲਵਾ ਵੀ। ਤੇ ਝਾੜੂ ਇੱਕੋ ਹੀ ਹੈ, ਜਿਹੜਾ ਸਫਾਈ ਕਰਦਾ ਉਹ ਕਰੂਗਾ ਸਫਾਈ। ਹੁਣ ਤੁਹਾਡਾ ਮਨ ਤਾਂ ਮੈਂ ਦੋ ਤਿੰਨ ਜਦੋਂ ਪਹਿਲਾਂ ਆਇਆ ਸੀ, ਪਰਸੋਂ ਵੀ ਆਇਆ ਸੀ ਮੈਂ, ਤਾਂ ਤੁਹਾਡਾ ਦਿਲ ਤਾਂ ਮੈਂ ਉਦੋਂ ਹੀ ਦੇਖ ਲਿਆ ਸੀ। ਮੈਂ ਕਿਹਾ ਵੀ ਤੁਹਾਡੀ ਬੱਦਲਬਾਈ ਤਾਂ ਕੁਝ ਹੋਰ ਹੀ ਕਹੀ ਜਾਂਦੀ ਹੈ ਤਾਂ। ਹਾਂ, ਕਿਉਂਕਿ ਉਹਨਾਂ ਨੇ ਧੋਖਾ ਕੀਤਾ। ਜਿਸ ਤਰ੍ਹਾਂ ਡਿੰਪੀ ਨੇ ਕਿਹਾ, ਇੱਕ ਪਾਸੇ 28 ਸਾਲ ਤੇ ਇਧਰੋਂ ਇਹ ਕਿੰਨੇ ਮੰਗਦਾ 2.5 ਸਾਲ, ਤੇ 28 ਸਾਲਾਂ ਤੇ ਜੇ 2.5 ਸਾਲ ਭਾਰੂ ਨਾ ਪਵੇ, ਅਸੀਂ ਜ਼ਿੰਮੇਵਾਰ ਹਾਂ, ਅਸੀਂ ਇਹ ਜ਼ਿੰਮੇਵਾਰ।
ਸੋ ਵੀਰੋ, ਇਹ ਤੁਹਾਡੇ ਤੋਂ ਬਾਅਦ ਜਿੰਨੇ ਤੁਸੀਂ ਹੋ ਤੇ ਬਾਹਰ ਹਜੇ ਆਉਂਦੇ ਨੇ ਇੱਧਰ ਨੂੰ ਪਿੱਛੇ, ਕਿਉਂਕਿ ਜਗ੍ਹਾ ਇੰਨੀ ਹੁਣ ਕਿੱਥੋਂ ਲਈਏ, ਪਰ ਜਿੰਨਾ ਵੀ ਤੁਸੀਂ ਅਰੇਂਜਮੈਂਟ ਕੀਤਾ ਮੈਂ ਧੰਨਵਾਦ ਕਰਦਾ ਡਿੰਪੀ। ਮੈਂ ਤਾਂ ਇਹੀ ਕਹੂੰਗਾ, ਇਹ ਕਦੇ ਕਿਤੋਂ ਆ ਜਾਂਦੇ ਨੇ, ਕਦੇ ਕਿਧਰੋਂ ਆ ਜਾਂਦੇ ਨੇ, ਕਦੇ ਕਿੱਧਰਲੀ ਪਾਰਟੀ ਚੋਂ, ਕਦੇ ਕਿੱਧਰਲੀ ਪਾਰਟੀ ਚੋਂ ਆ ਜਾਂਦੇ ਨੇ। ਇਹਨਾਂ ਦਾ ਪੱਕਾ ਨਹੀਂ ਪਤਾ ਵੀਰੋ ਸਰਟੀਫਿਕੇਟਾਂ ਤੇ ਕੀ ਲਿਖਿਆ ਹੋਇਆ ਹੈ ਤੇ ਹੈਗੇ ਕੀ ਨੇ। ਇੱਕ ਜੰਗਲ ਦੇ ਵਿੱਚ ਖਰਗੋਸ਼ ਵਾਸਤੇ ਕੋਈ ਨੌਕਰੀ ਨਿਕਲੀ, ਪਰ ਰਿੱਛ ਨੇ ਜੁਗਾੜ ਜਾ ਲਾ ਲਿਆ। ਉਹ ਕਹਿੰਦਾ ਯਾਰ ਮੈਂ ਬੇਰੁਜ਼ਗਾਰ ਹਾਂ, ਇਹ ਨੌਕਰੀ ਮੈਨੂੰ ਦੇ ਦਿਓ। ਉਹ ਕਹਿੰਦਾ ਇਹ ਤਾਂ ਖਰਗੋਸ਼ ਵਾਸਤੇ ਹੈ। ਉਹ ਕਹਿੰਦਾ ਮੇਰੇ ਵਾਲੇ ਸਰਟੀਫਿਕੇਟ ਤੇ ਖਰਗੋਸ਼ ਲਿਖ ਦਿਓ ਯਾਰ, ਇਹ 'ਚ ਕੀ ਫਰਕ ਪੈਂਦਾ। ਖਰਗੋਸ਼ ਲਿਖਾ ਲਿਆ, ਕਾਗਜ਼ ਪੂਰੇ ਕਰਾ ਲਏ ਤੇ ਖਰਗੋਸ਼ ਵਾਲੀ ਨੌਕਰੀ ਤੇ ਰਿੱਛ ਲੱਗ ਗਿਆ। ਹੁਣ ਰਿੱਛ ਤਾਂ ਲੱਗ ਗਿਆ, ਪਰ ਉਹਨੂੰ ਖਾਣਾ ਪੀਣਾ ਤਾਂ ਸਾਰਾ ਕਾਗਜ਼ਾਂ ਮੁਤਾਬਕ ਰਿੱਛ ਖਰਗੋਸ਼ ਵਾਲੇ ਹੀ ਮਿਲੂਗਾ ਨਾ। ਉਹ ਖਰਗੋਸ਼ ਵਾਲੇ ਉਹਨੂੰ ਭੁੰਨੇ ਹੋਏ ਦਾਣੇ ਜੇ ਦੇ ਦਿਆ ਕਰਨ। ਉਹ ਹੁਣ ਰਿੱਛ, ਉਹ ਬੜਾ ਮਹੀਨੇ ਕੁ ਬਾਅਦ ਕਹਿੰਦਾ ਬੜੇ ਤੰਗ ਹੋ ਗਏ ਯਾਰ, ਆਹ ਕੀ ਖਾਈ ਜਾਂਦੇ ਆ ਯਾਰ। ਕਹਿੰਦਾ ਮੈਨੂੰ, ਕਹਿੰਦਾ ਰਿੱਛਾਂ ਯਾਰ। ਉਹ ਕਹਿੰਦਾ ਮੈਂ ਵੀ ਮੈਨੂੰ ਉਹ ਰਿੱਛ ਵਾਲੀ ਦਿਓ ਯਾਰ ਜਿਹੜੀ ਖੁਰਾਕ ਹੈ। ਉਹ ਕਹਿੰਦੇ ਨਾ, ਕਾਗਜ਼ਾਂ 'ਚ ਭਾਈ ਬੋਲਦਾ ਤੂੰ ਖਰਗੋਸ਼ ਹੈ। ਉਹਨੂੰ ਕਿਤੋਂ ਪਤਾ ਲੱਗ ਗਿਆ ਵੀ ਜੰਗਲ 'ਚ ਪਰਲੇ ਪਾਸੇ ਕਿਤੇ ਇੱਕ ਰਿੱਛ ਵਾਲੀ ਨੌਕਰੀ ਤੇ ਖਰਗੋਸ਼ ਕੰਮ ਕਰੀ ਜਾਂਦਾ। ਉਹ ਕਹਿੰਦਾ ਆਪਾਂ ਉਹ ਨੌਕਰੀ ਦੇਖ ਲੈਂਦੇ ਆਪਾਂ। ਤੇ ਉਹਨੇ ਜੀ ਜੰਗਲ ਦੀ ਹਾਈ ਅਥਾਰਟੀ ਕੋਲੇ ਸ਼ਿਕਾਇਤ ਕਰਤੀ ਵੀ ਉਹ ਮੇਰੇ ਨਾਲ ਬਦਲਾਈ ਜਾਵੇ ਨੌਕਰੀ। ਹਾਈ ਅਥਾਰਟੀ ਨੇ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦਾ ਫੈਸਲਾ ਕਰੋ। ਉਹ ਰਿੱਛ ਨੂੰ ਬੁਲਾ ਲਿਆ, ਕਹਿੰਦੇ ਵੀ ਹਾਂ ਦੱਸੋ। ਕਹਿੰਦੇ ਤੁਸੀਂ ਦੇਖ ਲਓ ਜੀ, ਆਪ ਦੇਖ ਲਓ ਵੀ ਮੈਂ ਰਿੱਛ ਹਾਂ, ਦੇਖ ਲਓ, ਪਰ ਮੈਨੂੰ ਖਰਗੋਸ਼ ਵਾਲੀ ਟ੍ਰੀਟਮੈਂਟ ਮਿਲ ਰਹੀ ਹੈ, ਮੈਨੂੰ ਜਿਹੜਾ ਰਿੱਛ ਦੇ ਹਿਸਾਬ ਨਾਲ ਮੇਰੇ ਨਾਲ ਟ੍ਰੀਟਮੈਂਟ ਕੀਤੀ ਜਾਵੇ। ਉਹ ਕਹਿੰਦੇ ਸਰਟੀਫਿਕੇਟ ਦਿਖਾ। ਸਰਟੀਫਿਕੇਟ ਦੇ ਕਹਿੰਦੇ ਲੈ ਖਰਗੋਸ਼ ਹੈ ਤੂੰ ਤਾਂ, ਇਹ ਨਹੀਂ ਹੋ ਸਕਦਾ। ਆ ਗਿਆ, ਮੁੜਿਆ ਆਇਆ ਉੱਥੋਂ, ਬਾਹਰ ਜਾਨਵਰ ਖੜੇ ਸੀ। ਕਹਿੰਦੇ ਕੀ ਬਣਿਆ? ਕਹਿੰਦਾ ਗੱਲ ਬਣੀ ਨਹੀਂ। ਉਹ ਕਹਿੰਦੇ ਤੂੰ ਅੜਿਆ ਕਿਉਂ ਨਹੀਂ ਯਾਰ? ਤੂੰ ਅੜਦਾ ਵੀ ਮੈਂ ਰਿੱਛ ਹਾਂ, ਤੂੰ ਆਪਦੇ ਹੱਕਾਂ ਵਾਸਤੇ ਅੜਦਾ ਤੂੰ ਵੀ ਯਾਰ ਮੈਂ ਰਿੱਛ ਹਾਂ, ਵੀ ਮੈਨੂੰ ਰਿੱਛ ਦੇ ਹਿਸਾਬ ਨਾਲ ਮੇਰੀ ਟ੍ਰੀਟਮੈਂਟ ਕਰੋ। ਤੂੰ ਚੀਤਿਆਂ ਕੋਲੇ ਅੜਿਆ ਕਿਉਂ ਨਹੀਂ? ਉਹ ਕਹਿੰਦਾ ਕਿਵੇਂ ਅੜਦਾ, ਉਹ ਕਿਹੜਾ ਚੀਤੇ ਨੂੰ ਗਧਿਆਂ ਵਾਲੇ ਸਰਟੀਫਿਕੇਟ ਤੇ ਬੈਠੇ ਨੇ, ਕੋਈ ਪਤਾ ਨਹੀਂ ਕਿਹੜਾ ਕਿਹੜਾ ਸਰਟੀਫਿਕੇਟ ਲਈ ਫਿਰਦਾ ਇੱਥੇ, ਠੀਕ ਹੈ ਨਾ। ਉਹ ਚੀਤਿਆਂ ਸਰਟੀਫਿਕੇਟ ਚੱਕੀ ਫਿਰਦੇ ਸੀ, ਉੱਥੇ ਕੋਈ ਹੋਰ ਹੀ। ਸੋ ਵੀਰੋ, ਇਹਨਾਂ ਦੇ ਸਰਟੀਫਿਕੇਟ ਜਾਲੀ ਨੇ, ਇਹਨਾਂ ਨੂੰ ਕੋਈ ਪਤਾ ਨਹੀਂ ਇਹਨਾਂ ਦਾ ਵੀ ਕੀ ਕਿੱਧਰੋਂ ਕਿੱਧਰ ਫਿਰਨਾ ਇਹਨਾਂ ਨੇ। ਅਸਲੀ ਜਿਹੜੇ ਸਰਟੀਫਿਕੇਟ ਨੇ ਉਹ ਲੋਕਾਂ ਦੇ ਪਿਆਰ ਦੇ ਸਰਟੀਫਿਕੇਟ ਨੇ ਜਿਹੜੇ ਤੁਸੀਂ ਹੁਣ ਦੇਣ ਲੱਗੇ। ਉਹਨਾਂ ਤੇ ਕੋਈ ਕਾਟਾ ਨਹੀਂ ਵੱਜਦਾ ਤੇ ਨਾ ਹੀ ਉਹ ਜਾਲੀ ਬਣਨ ਜਿਹੜੇ ਤੁਸੀਂ ਹੁਣ 20 ਤਰੀਕ ਨੂੰ ਜਿਹੜੇ ਸਰਟੀਫਿਕੇਟ ਤੁਸੀਂ ਦਵਾਓਗੇ ਨਾ ਡਿੰਪੀ ਹੋਰਾਂ ਨੂੰ, ਉਹ ਅਸਲੀ ਸਰਟੀਫਿਕੇਟ ਹੋਊਗਾ। ਉਹ ਸਰਟੀਫਿਕੇਟ ਤੇ ਤੁਹਾਡੇ ਗਿੱਦੜਬਾਹੇ ਦੇ ਵਿਕਾਸ ਦਾ ਨਾਂ ਲਿਖਿਆ ਹੋਊਗਾ, ਵਿਕਾਸ ਦਾ ਨਾਮ ਲਿਖਿਆ ਹੋਊਗਾ ਉਹ ਸਰਟੀਫਿਕੇਟ। ਸੋ ਮੈਂ ਇਹੀ ਕਹਿਣ ਆਇਆ, ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਜੋ ਕੰਮ ਕੀਤੇ, ਅੱਜ ਦਿੱਲੀ ਦੇ ਹਸਪਤਾਲਾਂ ਨੂੰ, ਅੱਜ ਦਿੱਲੀ ਦੇ ਸਕੂਲਾਂ ਨੂੰ ਦੁਨੀਆ ਦੇ ਵੱਡੇ ਵੱਡੇ ਬੰਦੇ ਦੇਖਣ ਆਉਂਦੇ ਆ ਵੀ ਅਸੀਂ ਦੇਖਣਾ ਚਾਹੁੰਦੇ ਆ ਵੀ ਇਹ ਕਿਵੇਂ ਬਣਾਇਆ, ਕਿ ਮੁਹੱਲਾ ਕਲੀਨਿਕ ਕਿਵੇਂ ਬਣਾਏ ਨੇ, ਸਕੂਲ ਕਿਵੇਂ ਬਣਾਏ ਨੇ। ਗਰੀਬਾਂ ਦੇ ਬੱਚੇ ਪੜ੍ਹ ਕੇ IIT ਦੇ ਟੈਸਟ ਕਲੀਅਰ ਕਰਦੇ ਆ। ਆਪਣੇ ਵੀ ਇਹੀ ਕੰਮ ਹੈ। ਆਪਣੇ ਵੀ 2.5 ਸਾਲ ਜਿੰਨਾ ਆਪਾਂ ਕਰਤਾ, ਮੁਹੱਲਾ ਕਲੀਨਿਕ ਬਣਾ ਲਏ, 829 860 ਹੋ ਗਏ ਹੁਣ ਤਾਂ, ਸਕੂਲ ਬਣੀ ਜਾਂਦੇ ਆ ਤੇ ਨਾਲ ਬਿਜਲੀ ਫ੍ਰੀ ਹੈ, ਪਾਣੀ ਆਪਾਂ ਨੂੰ ਨਹਿਰੀ ਮਿਲਣ ਲੱਗ ਗਿਆ, ਖੇਤਾਂ ਵਾਲੀ ਬਿਜਲੀ ਜਿਹੜੀ ਹੈ ਉਹ ਆਮ ਆਉਂਦੀ ਹੈ। ਅੱਜ ਮੇਰੇ ਵੀਰੋ, ਜਦੋਂ ਸਵੇਰੇ ਚੰਡੀਗੜ੍ਹ ਪਹੁੰਚੇ ਕੇਜਰੀਵਾਲ ਸਾਹਿਬ, ਅੱਜ ਇਹਨਾਂ ਨੂੰ ਉੱਥੇ ਲੈ ਕੇ ਗਏ ਸੀ, 1706 ਕਾਂਸਟੇਬਲ ਤੇ ਸਬ ਇੰਸਪੈਕਟਰ ਨੌਜਵਾਨ ਮੁੰਡੇ ਕੁੜੀਆਂ ਅੱਜ ਵੀ ਭਰਤੀ ਕਰਕੇ ਆਏ ਆ ਪੰਜਾਬ ਪੁਲਿਸ 'ਚ। ਹੁਣ ਤੱਕ 48,000 ਤੋਂ ਵੱਧ ਨੌਕਰੀਆਂ ਦੇਤੀਆਂ। 1 ਰੁਪਈਆ ਵੀ ਕਦੇ ਕਿਸੇ ਦਾ ਲੱਗਿਆ ਹੋਵੇ, 1 ਰੁਪਈਆ ਕਿਸੇ ਦਾ ਲੱਗਿਆ ਹੋਵੇ ਵੀ ਯਾਰ ਸਾਡੇ ਆਹ ਕੌਣੀ ਬੈਠਾ ਸੁਖਜਿੰਦਰ ਕੌਣੀ ਬੈਠਾ, ਕੌਣੀ ਪਿੰਡ ਦੇ 16, ਕੱਲੇ ਕੱਲੇ ਕੌਣੀ ਪਿੰਡ ਦੇ 16, ਔਰ ਮੈਨੂੰ ਡਿੰਪੀ ਨੇ ਦੱਸਿਆ ਗਿੱਦੜਬਾਹੇ ਦੇ 110 ਮੁੰਡੇ ਕੁੜੀਆਂ ਨੂੰ ਨੌਕਰੀ ਮਿਲੀ ਹੈ ਜੀ। 1 ਰੁਪਈਆ ਨਹੀਂ ਕਦੇ ਕਿਸੇ ਤੋਂ ਵੀ ਕਿਸੇ ਸਿਫਾਰਿਸ਼ ਲਾਉਣੀ ਪਏ। ਜਦੋਂ ਨੀਅਤ ਸਾਫ਼ ਹੋਵੇ ਫਿਰ ਸਾਰਾ ਕੁਝ ਹੋ ਜਾਂਦਾ। ਲੱਖਾਂ ਨੌਕਰੀਆਂ ਹਜੇ ਪ੍ਰਾਈਵੇਟ ਸੈਕਟਰ 'ਚ ਆਉਣਗੀਆਂ। ਅਸੀਂ ਪੰਜਾਬ ਦੇ ਨੌਜਵਾਨਾਂ ਦੇ ਹੱਥੋਂ ਟੀਕੇ ਖੋਹ ਕੇ ਟਿਫਨ ਫੜਾਉਣੇ ਚਾਹੁੰਦੇ ਹਾਂ। ਕਿਉਂ ਜਾਈਏ ਬਾਹਰਲੇ ਮੁਲਕਾਂ ਨੂੰ? ਸਾਡੀ ਝੋਟੇ ਦੇ ਸਿਰ ਵਰਗੀ ਧਰਤੀ ਹੈ, ਸਾਡੀ ਕੌਮ ਮਿਹਨਤੀ ਹੈ ਸਾਡੀ, ਸਾਨੂੰ ਗੁਰੂਆਂ ਦਾ ਆਸ਼ੀਰਵਾਦ। ਅੱਜ ਵੀਰੋ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਸ਼ਹੀਦੀ ਦਿਨ ਹੈ। ਉਹਨਾਂ ਨੇ 19-19 ਸਾਲ ਦੀ ਉਮਰ 'ਚ ਫਾਂਸੀਆਂ ਚੁੰਮੀਆਂ ਸੀ। ਉਹ ਇਸ ਕਰਕੇ ਨਹੀਂ ਚੁੰਮੀਆਂ ਸੀ ਵੀ ਆ ਲੁਟੇਰਿਆਂ ਨੂੰ ਵੋਟਾਂ ਪਾਈ ਜਾਇਓ, ਵੀ ਇਹ ਲੁੱਟੀ ਜਾਣਗੇ, ਵੀ ਗੋਰੇ ਨਿਕਲ ਜਾਣਗੇ, ਇਹ ਆ ਜਾਣਗੇ। ਅੱਜ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਉਦੋਂ ਮਿਲੂਗੀ ਚੰਗੇ ਬੰਦਿਆਂ ਨੂੰ, ਜਿਹੜੇ ਤੁਹਾਡੇ ਅਸਲੀ ਆਜ਼ਾਦੀ ਜਿਹੜੀ ਉਹ ਸੁਪਨੇ ਸ਼ਹੀਦਾਂ ਨੇ ਸਜੋਏ ਸੀ, ਉਹ ਆਜ਼ਾਦੀ ਜਿਹੜੀ ਹੈ ਉਹ ਆਪਾਂ ਘਰ ਘਰ ਪਹੁੰਚਾਉਣੀ ਹੈ। ਮੈਂ ਦੁਬਾਰੇ ਫਿਰ, ਅੱਜ ਤਾਂ ਪਏ ਨੇ ਦਿਨ, ਤੇ ਮੈਂ ਫੇਰ ਦੁਬਾਰੇ ਤੁਹਾਡੇ ਕੋਲ ਜਦੋਂ ਬੁਲਾਉਂਗੇ ਮੈਂ ਤਾਂ ਆ ਜਾਊਂਗਾ। ਮੈਨੂੰ ਕੋਈ, ਕਿਉਂਕਿ ਮੇਰੇ ਲਈ ਇਹ ਗਿੱਦੜਬਾਹਾ ਨਵਾਂ ਨਹੀਂ ਹੈਗਾ। ਮੈਂ ਸਾਰੇ ਪਿੰਡ ਵੀ ਇਕੱਲੇ ਇਕੱਲੇ ਪਿੰਡ ਨੂੰ ਜਾਣਦਾ, ਸੱਥਾਂ ਜਾਣਦਾ, ਆਪਾਂ ਸਾਰੇ ਪਿੰਡਾਂ ਵਾਲੇ ਹਾਂ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਕਿ ਤੁਸੀਂ ਅੱਜ ਆਹ ਇਕੱਠ ਕਰਕੇ, ਉਧਰੋਂ ਤਾਂ ਬੜਿੰਗ ਤੜਿੰਗ ਹੋ ਗਿਆ ਕੰਮ, ਫਿਰ ਉਹ ਤਾਂ ਨਹੀਂ ਸੌਂਦੇ ਅੱਜ ਤੇ ਨਿਬੜ ਗਿਆ ਕੰਮ ਹੁਣ, ਕਿਉਂਕਿ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ।
ਪਹਿਲਾਂ ਨਾ ਜ਼ਮਾਨਾ ਹੁੰਦਾ ਸੀਗਾ, ਆਨੰਦ ਕਾਰਜਾਂ ਤੇ ਕੁੜੀ ਨੂੰ ਸਿੱਖਿਆ ਦੇਣ ਲੱਗ ਜਾਂਦੇ ਸੀ ਵੀ ਸਹੁਰੇ ਨੂੰ ਬਾਪ ਸਮਝੀਂ, ਸੱਸ ਦੇ ਮਾਂ ਸਮਝ ਕੇ ਪੈਰੀਂ ਹੱਥ ਲਾਈਂ ਭੈਣੇ। ਇਹਦੇ ਨਾਲ ਸਿਆਣੇ ਕਹਿੰਦੇ ਇਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ। ਇਹ ਸਿੱਖਿਆ ਨਾਲ ਜੇ ਉਹਨੇ ਸੱਸ ਦੀ ਗੁੱਤ ਪੱਟਣੀ ਹੋਈ, ਜਾਣ ਸਾਰ ਉਹਨੇ ਗੁੱਤਨੀ ਨੂੰ ਹੱਥ ਪਾਉਣਾ ਹੀ ਪਾਉਣਾ ਹੈ। ਸੋ ਸੁਭਾਅ ਨਹੀਂ ਬਦਲਦਾ। ਹੁਣ ਜਿਹੜਾ ਬਣਾਈ ਬੈਠੇ ਹੋ ਮਨ, ਇਹ ਤਾਂ ਬਣਾਈ ਬੈਠੇ ਹੋ, ਹੁਣ 2 ਦਿਨਾਂ ਨਾਲ ਕੋਈ ਫਰਕ ਨਹੀਂ ਪੈਣਾ। ਸੋ ਪਰ ਮੈਨੂੰ ਇੰਨਾ ਖੁਸ਼ੀ ਹੈ ਕਿ ਤੁਹਾਡਾ ਜੋਸ਼ ਦੱਸਦਾ ਹੈ, ਇਹ ਜੋਸ਼ ਜਿਹੜਾ ਹੈ, ਇਹ ਦੋਨੇ ਹੱਥ ਉੱਪਰ ਚੱਕ ਕੇ ਜੋ ਦੋ ਇਨਕਲਾਬ ਦੇ ਨਾਰੇ ਲਾਊਗਾ ਤਾਂ ਅਰਵਿੰਦ ਕੇਜਰੀਵਾਲ ਜੀ ਦਾ ਅੱਜ ਦਾ ਪੰਜਾਬ ਦੀ ਧਰਤੀ ਤੇ ਆਉਣਾ ਸਫਲ ਹੋ ਜਾਊਗਾ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ,
ਜਿੰਦਾਬਾਦ,
ਇਨਕਲਾਬ,
ਜਿੰਦਾਬਾਦ,
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ
ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਸਤਿਕਾਰ ਕਰਨ ਲਈ ਡਿੰਪੀ ਢਿੱਲੋਂ ਜੀ, ਅਮਨ ਅਰੋੜਾ ਜੀ, ਸਾਰੀ ਲੀਡਰਸ਼ਿਪ, ਲਾਡੀ ਢੋਸ ਜੀ ਨੂੰ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਜੀ ਦਾ ਔਰ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਦਾ ਸਤਿਕਾਰ ਕਰਨ। ਬੋਲੇ ਸੋ ਨਿਹਾਲ। ਮੈਂ ਹੁਣ ਬੇਨਤੀ ਕਰੂੰਗਾ ਮਾਨ ਸਾਹਿਬ ਦਾ ਵੀ ਸਤਿਕਾਰ ਕਰਨਗੇ ਢਿੱਲੋਂ ਸਾਹਿਬ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆਪਣੇ ਨਾਲ ਸੰਬੋਧਿਤ ਹੋਣਗੇ। 28 ਸਾਲ ਵਰਸਸ 2.5 ਸਾਲ ਦਾ ਜਿਹੜਾ ਵਾਅਦਾ, ਉਹ ਤੇ ਮੋਹਰ ਲਾਉਣ ਲਈ ਅਰਵਿੰਦ ਜੀ ਤੁਹਾਡੇ ਨਾਲ ਸੰਬੋਧਿਤ ਹੋਣਗੇ। ਬਹੁਤ ਬਹੁਤ ਧੰਨਵਾਦ।
आज इतनी बड़ी संख्या में मैं देख रहा हूं, इधर भी दूर दूर तक, उधर भी दूर दूर तक, इतनी बड़ी संख्या में जो गांव-गांव से, शहर से इतने लोग आए हुए हैं, आप सब लोगों को मेरा नमस्कार, सबको मेरा प्रणाम, सत श्री अकाल। दोस्तों, आज से 2.5 साल पहले आप लोगों ने ऐतिहासिक बहुमत देके 117 में से 92 सीट दी थी। आज़ादी के 75 साल में कभी पंजाब के अंदर इतिहास में इतना भारी बहुमत आज तक कभी किसी पार्टी को, किसी नेता को नहीं मिला। जाहिर तौर पे जब आपने इतना बड़ा बहुमत दिया था, 117 में से 92 सीट दी थी, तो इसका मतलब आप उन दोनों पार्टियों से बहुत ज़्यादा नाराज थे और आपको बड़ी उम्मीद थी कि आम आदमी पार्टी आएगी और हमारे सपने पूरे करेगी। पिछले 2.5 साल से 24 घंटे रात दिन हम लोग मेहनत कर रहे हैं आप लोगों के लिए, पंजाब के लोगों के लिए। सबसे बड़ा वादा हमने किया था जब हम चुनाव में घूमा करते थे, जहां भी जाते थे लोग अपने बिजली के बिल लेके बैठ जाते थे कि देखो जी 10,000 का बिल आ गया, 15,000 का बिल आ गया, किसी के 1.5 लाख बकाया, किसी के 2 लाख बकाया, 70,000 बकाया।
हमने आपको वादा किया था कि हमारी सरकार बनेगी, आपके पुराने सारे बिजली के बिल माफ कर देंगे और आपकी बिजली मुफ्त कर देंगे। किस किस का बिजली का बिल जीरो आता है, जरा हाथ खड़े करके बता दो। सबका बिजली का बिल जीरो आता है, सबका बिजली का बिल। ये चमत्कार है। पूरे देश के अंदर केवल दिल्ली और पंजाब के लोगों के बिजली के बिल जीरो आते हैं। आप देश में किसी राज्य में चले जाओ, इतनी महंगी बिजली है, इतनी महंगी बिजली है, घर चलाने के लिए लोगों के पास पैसे नहीं है, सारे पैसे कमाई जो है वो बिजली के बिलों में चली जाती है। आपने 2.5 साल पहले जो निर्णय लिया था, इतना बड़ा बहुमत दिया था, उसका फायदा हुआ आपको। हमने कहा था हम आपके लिए इलाज फ्री कर देंगे। पूरे पंजाब में जगह जगह मोहल्ला क्लिनिक, आम आदमी क्लिनिक खोल रहे हैं। अगर आपके भी घर के पास आम आदमी क्लिनिक है, आप वहां जाओ, सारा इलाज मुफ्त, सारे टेस्ट मुफ्त, सारी दवाइयां मुफ्त। अब पूरे पंजाब में जितने सिविल अस्पताल हैं, सारे सिविल अस्पतालों का काया